ਮੀਡੀਆ ਦਾ ਸਵਾਗਤ ਹੈ ਜੀ ਅੱਜ ਮੇਰੇ ਸਾਰੇ ਹੀ ਮੀਡੀਆ ਦਾ ਸਵਾਗਤ ਹੈ ਜੀ ਅੱਜ ਮੇਰੇ ਦੋ ਇਸ਼ੂਸ ਨੇ ਪਹਿਲਾ ਇਸ਼ੂ ਜਿਹੜਾ ਹੈ ਉਹ ਸਪੋਰਟਸ ਦੀ ਭਰਤੀ ਨਾਲ ਕਨੈਕਟਡ ਹੈ ਨੈਸ਼ਨਲ ਔਰ ਇੰਟਰਨੈਸ਼ਨਲ ਥੇਟੇ ਹੋਏ ਖਿਡਾਰੀ ਜਿਹੜੇ ਨੇ ਉਹ ਕਾਫੀ ਅਰਸੇ ਤੋਂ ਠੋਕਰਾ ਖਾਰੇ ਨੇ ਪੰਜਾਬ ਸਰਕਾਰ ਦੇ ਦਰਾਤੇ ਜਾ ਕੇ ਦਰਵਾਜ਼ਿਆਂ ਤੇ ਜਾ ਕੇ ਆਪਣਾ ਦੁੱਖ ਦਰਦ ਪੇਸ਼ ਕਰ ਰਹੇ ਨੇ ਲੇਕਿਨ ਕੋਈ ਸੁਣਵਾਈ ਨਹੀਂ ਮੈਂ ਉਹਦੀ ਡਿਟੇਲਸ ਤੁਹਾਨੂੰ ਹੁਣੇ ਦੱਸਦਾ ਮੇਰੇ ਨਾਲ ਸਰਦਾਰ ਕਿਰਨਜੀਤ ਸਿੰਘ ਸੰਧੂ ਜਿਹੜੇ ਸਾਡੇ ਕਿਸਾਨ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ ਔਰ ਮੇਰੇ ਨਾਲ ਅੱਜ ਇਸ ਵਕਤ ਤੁਸੀਂ ਸਾਰੇ ਦੇਖ ਸਕਦੇ ਕਿ ਇਹ ਸਾਰੇ ਖਿਡਾਰੀ ਨੇ ਜਿਤ ਸਗੀਆਂ ਸ ਬੱਚੀਆਂ ਨੇ ਬੱਚੇ ਨੇ ਇਹ ਉਹ ਖਿਡਾਰੀ ਨੇ ਜਿਨ੍ਹਾਂ ਨੇ ਨੈਸ਼ਨਲ ਲੈਵਲ ਤੱਕ ਮੈਡਲਸ ਤੁਸੀਂ ਦੇਖ ਸਕਦੇ ਮੈਡਲ ਚਿੱਪਸ ਦਿਖਾਇਓ ਬੇਟੇ ਔਰ ਇੰਟਰਨੈਸ਼ਨਲ ਲੈਵਲ ਤੱਕ ਅਚੀਵਮੈਂਟਸ ਕੀਤੀਆਂ ਦੇਸ਼ ਦੇ ਵਾਸਤੇ ਪੰਜਾਬ ਦੇ ਵਾਸਤੇ ਲੇਕਿਨ ਪਿਛਲੇ ਸਾਲ 2016 ਤੋਂ ਬਾਅਦ ਸਪੋਰਟਸ ਕੋਟੇ ਦੀ ਭਰਤੀ ਜਿਹੜੀ ਨਾਰਮਲ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਸੀ ਉਹ ਬੰਦ ਪਈ ਆ ਵੈਸੇ ਇਸ ਗੱਲ ਦਾ ਮੈਂ ਸਪੋਰਟਸ ਨੂੰ ਪ੍ਰੋਮੋਟ ਕਰਨ ਦਾ ਸਿਹਰਾ ਜਿਹੜਾ ਵਾ ਉਹ ਸਰਦਾਰ ਮਾਲ ਸਿੰਘ ਭੁੱਲਰ ਜਿਹੜੇ ਸਾਡੇ ਡੀਜੀਪੀ ਰਹੇ ਨੇ ਪੰਜਾਬ ਦੇ ਉਹਨਾਂ ਨੇ ਬਹੁਤ ਪ੍ਰੋਮੋਟ ਕੀਤਾ ਸਪੋਰਟਸ ਨੂੰ ਪੁਲਿਸ ਫੋਰਸ ਦੇ ਜ਼ਰੀਏ ਔਰ ਉਹਨਾਂ ਨੇ ਜਿਹੜਾ ਪੀਏਪੀ ਕੰਪਲੈਕਸ ਸੀਗਾ ਉਹ ਇੱਕ ਬਹੁਤ ਖੂਬਸੂਰਤ ਇੱਕ ਸਪੋਰਟਸ ਹੱਬ ਡਿਵੈਲਪ ਕੀਤੀ ਜਲੰਧਰ ਦੇ ਵਿੱਚ ਸ਼ਾਇਦ ਉਹਨਾਂ ਦੇ ਜਾਣ ਤੋਂ ਬਾਅਦ ਸਪੋਰਟ ਸਿਟੀ ਆ ਉਹ ਪੰਜਾਬ ਪੁਲਿਸ ਵਿੱਚ ਵੀ ਔਰ ਪੰਜਾਬ ਦੇ ਦੂਸਰੇ ਸਾਰੇ ਡਿਪਾਰਟਮੈਂਟਸ ਵਿੱਚ ਹੌਲੀ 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 ਉਹਦੀ ਬੇਕਦਰੀ ਹੁੰਦੀ ਗਈ ਜਿਵੇਂ ਕਿ ਤੁਹਾਨੂੰ ਥੋੜਾ ਜਿਹਾ ਡਿਟੇਲ ਵੀ ਆਪ ਵੀ ਦੱਸਣਗੇ ਪਿਛਲੇ 2016 ਤੋਂ ਲੈ ਕੇ ਅੱਜ ਤੱਕ ਆਲਮੋਸਟ 10 ਸਾਲ ਉੱਝਲੇ ਨੇ ਸਪੋਰਟਸ ਕੋਟੇ ਦੀ 3% ਦੀ ਭਰਤੀ ਹੋਇਆ ਕਰਦੀ ਸੀਗੀ ਪੰਜਾਬ ਦੀ ਹਰ ਭਰਤੀ ਦੇ ਵਿੱਚ ਜਿਵੇਂ ਕਿ ਹੁਣ ਪੰਜਾਬ ਪੁਲਿਸ ਦੀਆਂ ਭਰਤੀਆਂ ਕਿੰਨੀਆਂ ਲੰਗੀਆਂ ਦੀ 3 ਕੇ 4 ਤਿੰਨ ਲੰਗੀਆਂ ਤੋਂ ਉੱਛੀ ਚੱਲ ਰਹੀ ਹੈ ਤਿੰਨ ਭਰਤੀਆਂ ਪੰਜਾਬ ਪੁਲਿਸ ਦੀਆਂ ਲੰਗੀਆਂ ਲੇਕਿਨ ਪੰਜਾਬ ਪੁਲਿਸ ਦੇ ਵਿੱਚ ਕਿਸੇ ਵੀ ਸਪੋਰਟਸ ਕੋਟੇ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਤੇ ਨਾਮ ਕਮਾਇਆ ਉਹਨਾਂ ਨੂੰ ਕਿਤੇ ਭਰਤੀ ਨਹੀਂ ਕੀਤਾ ਗਿਆ। ਔਰ ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਬਾਕੀ ਡਿਪਾਰਟਮੈਂਟ ਸਾਰੇ ਨੇ। ਉਹਨਾਂ ਵਿੱਚ ਵੀ ਕਿਤੇ ਹੀ ਸਪੋਰਟਸ ਕੋਟੇ ਦੇ ਕੋਈ ਭਰਤੀ ਨਹੀਂ ਕੀਤਾ ਗਿਆ। ਇਹਦਾ ਰਿਜ਼ਲਟ ਇਹ ਹੋਇਆ ਕਿ ਜਿਹੜੀਆਂ ਸਾਡੀਆਂ ਟੀਮਸ ਨੇ ਸਰਕਾਰ ਦੀਆਂ ਜਿਵੇਂ ਕਿ ਪੁਲਿਸ ਦੀਆਂ ਟੀਮਸ ਨੇ ਚਾਹੇ ਉਹ ਕਬੱਡੀ ਦੀ ਲਾਲੋ ਚਾਹੇ ਫੁੱਟਬਾਲ ਦੀ ਲਾਲੋ ਚਾਹੇ ਉਹ ਹੈਂਡਬਾਲ ਦੀ ਲਾਲੋ ਚਾਹੇ ਉਹ ਕਿਸੇ ਹੋਰ ਸਪੋਰਟ ਸੀ। ਉਹ ਹੌਲੀ-ਹੌਲੀ ਸਪੋਰਟਸ ਦੇ ਪੁਰਾਣੇ ਪਲੇਅਰ ਭਰਤੀ ਸੀ ਵਿਚਾਰੇ ਉਹ ਫਿਜ਼ਲ ਆਊਟ ਹੁੰਦੇ ਗਏ। ਔਰ ਜਦਾਂ ਕਹਿੰਦੇ ਕਿ ਰਿਟਾਇਰ ਹੋ ਗਏ ਜਾਂ ਸੀਨੀਅਰ ਹੋ ਗਏ ਖੇਡਣ ਜੋਗੇ ਨਹੀਂ ਰਹੇ ਉਹਨਾਂ ਨੂੰ ਦੁਬਾਰਾ ਦੁਬਾਰਾ ਸਦਕੇ ਸਿਰਫ ਨਫਰੀ ਪੂਰੀ ਕਰਨ ਵਾਸਤੇ ਇਤਨਾ ਜ਼ਿਆਦਾ ਜਦ ਕੇ ਨੌਜਵਾਨ ਬੱਚੇ ਜਿਹੜੇ ਨੇ ਉਹ ਆਪਣੇ ਪੰਜਾਬ ਦੇ ਵਿੱਚ ਹਰ ਵਕਤ ਅਵੇਲੇਬਲ ਨਹੀਂ ਔਰ ਦੋ ਤਿੰਨ ਇਸ਼ੂਜ਼ ਇੱਕ ਤਾਂ ਫਰੀਦਕੋਟ ਤੋਂ ਹਰਜੀਤ ਸਿੰਘ ਆ ਮੇਰੇ ਕੋਲ ਇੱਥੇ ਬੈਠਾ ਆ ਵਾਲਾ ਬੱਚਾ ਇਹਦੇ ਨਾਲ ਨੋਟ ਕਰਿਓ ਇਹ ਬੇਸਿਕਲੀ ਪੈਰਾਓਲੰਪਿਕਸ ਵਿੱਚ ਇਹਨੇ 골ਡ ਮੈਡਲ ਹਾਸਿਲ ਕੀਤਾ ਪੈਰਾਓਲੰਪਿਕਸ ਸਪੈਸ਼ਲ ਪੈਰਾ olimpics ਹੈਂਡੀਕੈਪਟਰ ਬਹੁਤ ਜ਼ਿਆਦਾ ਬੋਲ ਵੀ ਨਹੀਂ ਸਕਦਾ ਲੇਕਿਨ ਇਹਨੂੰ 2023 ਦੇ ਵਿੱਚ ਇਹ ਸਰਕਾਰ ਨੇ ਪ੍ਰੋਮਿਸ ਕੀਤਾ ਕਿ ਤੈਨੂੰ ਅਸੀਂ 75 ਲੱਖ ਰੁਪਏ ਐਲਾਨ ਵੀ ਕੀਤਾ ਹੋਇਆ ਹੈ ਦੇ ਕੋਲ ਡਿਟੇਲਸ ਤੁਸੀਂ ਲੈ ਸਕਦੇ ਹੋ ਕਿ 75 ਲੱਖ ਰੁਪਏ ਤੈਨੂੰ ਖੇਡਣ ਦਾ ਆਰਾਮ ਦੇਵਾਂਗੇ 75 ਤਾਂ ਵਿਚਾਰੇ ਨੂੰ ਕੀ ਦੇਣਾ ਸੀਗਾ ਅੱਜ ਇਹ ਗਰੀਬ ਆਦਮੀ ਹਰਜੀਤ ਸਿੰਘ ਇੱਕ ਪੈਂਚਰਾਂ ਦੀ ਦੁਕਾਨ ਦੁਕਾਨ ਚਲਾਉਂਦਾ ਫਰੀਦਕੋਟ ਦੇ ਵੈਸੇ ਤਾਂ ਭਗਵੰਤ ਮਾਨ ਆਪ ਹੀ ਬਹੁਤ ਬਾਹਰ ਹੈ ਉਹਨੂੰ ਪੈਂਚਰਾਂਣੇ ਦੀ ਲੋੜ ਹੀ ਨਹੀਂ ਪੰਜਾਬ ਦੇ ਵਿੱਚ ਉਹ ਸਾਰੇ ਬੱਠਲ ਬੁੱਠਲ ਜਾਣਦਾ ਪਰ ਇਹਦੀ ਤਰਾਸਦੀ ਇਹ ਹੈ ਕਿ ਪੈਰਾ 올림픽 ਸਪੈਸ਼ਲ ਪੈਰਾ 올림픽 ਵਿੱਚ ਪਾਰਟਿਸਿਪੇਟ ਕਰਨ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੇ ਅੱਜ ਇਹ ਪੈਂਚਰਾਂ ਦੀ ਦੁਕਾਨ ਲਾਉਣ ਤੇ ਮਜਬੂਰ ਆ ਆ ਇੱਕ ਮੇਰੇ ਨਾਲ ਸਾਡੀ ਬੇਟੀ ਬੈਠੀ ਬੇਟੇ ਤੁਹਾਡਾ ਨਾਮ ਕੀ ਹੈ ਪਰਨੀਤ ਪਰਨੀਤ ਕੌਰ ਸਿਮਿਲਰਲੀ ਇਹਨੇ ਆਪਣੇ ਮਾਰਸ਼ਲ ਆਰਟਸ ਵਿੱਚ ਕਿੰਦੀ ਔਕੀ ਖੇੜਿਆ ਮਾਰਸ਼ਲ ਆਰਟਸ ਇਸਨੇ martial arts ਵਿੱਚ ਜਿਹੜਾ ਹੈ ਇਹ gold medal ਹਾਸਲ ਕੀਤਾ ਹੈ ਨਾ national level ਤੇ ਬੇਟੇ national level ਤੇ martial arts ਵਿੱਚ gold medal ਕਿੰਨੀ ਔਖੀ ਮਤਲਬ ਵੈਸੀ ਨੋਰਮਲ sport ਸੀ ਬੜੀਆਂ ਔਖੀਆਂ ਪਰ martial arts ਵਿੱਚ ਇਹਨੇ ਕੀਤਾ ਤੇ ਇਹਦਾ ਵੀ ਕੋਈ ਪੁਵੇਖੇ ਨਹੀਂ ਛੱਡਿਆ ਸਰਕਾਰ ਨੇ ਅੱਜ ਇਹ ਵਿਚਾਰੀ ਉੱਥੇ ਇੱਕ ਟੀ ਸਟਾਲ ਚਲਾਉਂਦੇ ਨੇ ਇਸੇ ਤਰ੍ਹਾਂ ਨਾਲ ਮੇਰੇ ਕੋਲ ਇੱਕ international harman ਕਿੱਥੇ ਬੇਟੇ ਆ ਹਰਮਨ ਆ ਇਹ ਹੈਂਡਬਾਲ ਦਾ international ਖਿਡਾਰੀ ਲੇਕਿਨ ਇਸ ਨੌਜਵਾਨ ਨੂੰ ਅੱਜ ਦੀ ਅੱਜ ਦੇ ਦਿਨ ਵਿੱਚ ਇਹਨੂੰ ਸਾਰਾ ਆਪਣਾ ਭਵਿੱਖ ਜਿਹੜਾ ਵਾ ਉਹ ਹਨੇਰਾ ਨਜ਼ਰ ਆਉਂਦਾ ਇਹਦੀ ਕੋਈ ਫਿਊਚਰ ਇਹਨੂੰ ਨਜ਼ਰ ਨਹੀਂ ਆਉਂਦਾ ਮਤਲਬ ਫਿਰ ਇੰਨੀ ਅਚੀਵਮੈਂਟ ਕਰਨ ਤੋਂ ਬਾਅਦ ਵੀ ਜੇ ਕੁਝ ਨਹੀਂ ਲੱਭਣਾ ਤੇ ਫਿਰ ਸਪੋਰਟਸ ਦਾ ਫਾਇਦਾ ਕੀ ਹੈ ਜੀ ਇੱਕ ਪਾਸੇ ਆਪਾਂ ਕਹਿੰਨੇ ਕਿ ਕੀ ਖੇਡਾਂ ਵਤਨ ਦੀਆਂ ਕੀ ਕਹਿੰਦੇ ਕੀ ਨਾ ਵਤਨ ਪੰਜਾਬ ਦੀਆਂ ਖੇਡ ਵਤਨ ਪੰਜਾਬ ਖੇਡਾਂ ਵਤਨ ਪੰਜਾਬ ਦੀਆਂ ਦੈਟ ਮੀਨਸ ਆਲ ਦਿਸ ਪ੍ਰੋਗਰਾਮ ਇਜ਼ ਜਸਟ ਔਨ ਪੇਪਰ ਇਹ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਸੋਸ਼ਲ ਮੀਡੀਆ ਤੇ ਵਾਵਾ ਖੱਟਣ ਵਾਸਤੇ ਕਿ ਅਸੀਂ ਬਹੁਤ ਅ ਸਪੋਰਟਸ ਨੂੰ ਤਰਜੀਹ ਦੇ ਰਹੇ ਹਾਂ ਤੇ ਸਾਰਾ ਇੱਕ ਕਿਸਮ ਦਾ ਲਫਜ਼ੀ ਪ੍ਰੋਗਰਾਮ ਹੈ ਹੁਣ ਕਹਿੰਦੇ ਅਸੀਂ ਸਾਰੇ ਪੰਜਾਬ ਦੇ ਵਿੱਚ ਗਰਾਊਂਡਾਂ ਬਣਾਉਣੀਆਂ ਨੇ ਬਣਾਓ ਜੀ ਸਰ ਕੇ ਬਹੁਤ ਚੰਗੀ ਗੱਲ ਹੈ ਤੇ ਗਰਾਊਂਡਾਂ ਵਿੱਚ ਜਿਹੜੇ ਬੱਚੇ ਖੇਡਣਗੇ ਜੇ ਉਹਨਾਂ ਨੇ ਚਾਹ ਦਾ ਖੋਖਾ ਲਾਉਣਾ ਜਾਂ ਪੈਂਚਰਾਂ ਦੀ ਦੁਕਾਨ ਲਾਉਣੀ ਹੈ ਦੈਨ ਵਾਟ ਇਜ਼ ਦ ਪੁਆਇੰਟ ਆਫ ਯੂ ਨੋ ਸਪੈਂਡਿੰਗ ਸੋ ਮਾਚ ਆਫ ਯਰ ਲਾਈਫਟਾਈਮ ਫਾਰ ਸਪੋਰਟਸ ਦੇਰ ਇਜ਼ ਨੋ ਪੁਆਇੰਟ ਇੱਥੇ ਕਹਿਣ ਦੀ ਲੋੜ ਨਹੀਂ ਕਿ ਜਿਹੜੇ ਵਿਕਸਿਤ ਮੁਲਕ ਨੇ ਚਾਹੇ ਉਹ ਨਾਰਥ ਅਮਰੀਕਾ ਲਾ ਲਓ ਚਾਹੇ ਆਸਟ੍ਰੇਲੀਆ ਨਿਊਜ਼ੀਲੈਂਡ ਲਾ ਲਓ ਚਾਹੇ ਯੂਰੋਪੀਅਨ ਕੰਟਰੀਜ਼ ਲਾ ਲਓ ਈਵਨ ਜਿਹੜੇ ਕੁਝ ਆਪਣੇ ਨੇੜੇ ਤੇੜੇ ਦੇ ਮੁਲਕ ਨੇ ਕਿੰਨੀ ਸਪੋਰਟਸ ਨੂੰ ਤਰਜੀਹ ਦਿੰਦੇ ਨੇ ਕਿੰਨਾ ਸਪੋਰਟਸ ਨੂੰ ਉਹ ਜਿਹੜੇ ਖਿਡਾਰੀ ਆ ਨੇ ਉਹਨਾਂ ਨੂੰ ਕਿੰਨਾ ਆਪਣੇ ਸਿਰ ਤੇ ਬਿਠਾਉਂਦੇ ਨੇ ਔਰ ਸਪੋਰਟਸ ਨਾ ਸਿਰਫ ਕਿ ਕੋਈ ਇਹਨਾਂ ਦਾ ਭਵਿੱਖ ਬਣਾਉਣ ਵਾਸਤੇ ਬਟ ਸਪੋਰਟਸ ਨੂੰ ਜਦੋਂ ਤੁਸੀਂ ਕਿਸੇ ਚੰਗੇ ਖਿਡਾਰੀ ਨੂੰ ਪ੍ਰੋਮੋਟ ਕਰਦੇ ਹੋ ਕਿਤੇ ਉੱਤੇ ਲੈ ਕੇ ਜਾਂਦੇ ਹੋ ਉਹਦੇ ਵਿੱਚ ਹਜ਼ਾਰਾਂ ਲੱਖਾਂ ਦੇ ਵਿੱਚ ਮੋਟੀਵੇਸ਼ਨ ਆਉਂਦੀ ਕਿ ਅਸੀਂ ਵੀ ਸਪੋਰਟਸ ਕਰੀਏ ਜਿਹਦੇ ਨਾਲ ਹੁੰਦਾ ਕਿ ਜਨਰਲ ਹੈਲਥ ਆਫ ਦਿ ਨੇਸ਼ਨ অর ਦਿ ਹੈਲਥ ਆਫ ਦਿ ਸਟੇਟ 스타ਟਸ ਟੂ ਇੰਪਰੂਵ ਲੇਕਿਨ ਜਦੋਂ ਹੁਣ ਇਹਨਾਂ ਨੂੰ ਦੇਖਣਗੇ ਕਿ ਚਾਹ ਦੀ ਰੇੜੀ ਲਾ ਰੇ ਨੇ ਜਾਂ ਕੋਈ ਪੈਂਚਰ ਵਾਲੀ ਦੁਕਾਨ ਤੇ ਵਿਚਾਰਾ ਕੰਮ ਕਰ ਰਿਹਾ ਅਗਲੇ ਕਰਕੇ ਛੱਡੋ ਪਰੇ ਅਸੀਂ ਸਪੋਰਟਸ ਖੇਡ ਕੇ ਕੀ ਕਰਨਾ ਵਾ ਇਹ ਫਰਕ ਹੈਗਾ ਵਾ ਬਿਟਵੀਨ ਦ ਗੁੱਡ ਕੰਟਰੀਜ਼ ਆਫ ਦਿਸ ਵਰਲਡ ਔਰ ਇਵਨ ਗੁੱਡ ਸਟੇਟਸ ਆਫ ਇੰਡੀਆ ਜਿਹਦੇ ਵਿੱਚ ਸਪੋਰਟਸ ਨੂੰ ਪ੍ਰਮੋਟ ਕਰਦੇ ਹੋਣਗੇ ਸ਼ਾਇਦ ਨਾਲ ਦਾ ਸਾਡਾ ਗਵੰਡੀ ਸੂਬਾ ਹਰਿਆਣਾ ਉਹਦੀ ਸਪੋਰਟਸ ਪਾਲਿਸੀ ਪੰਜਾਬ ਦੇ ਨਾਲੋਂ ਜ਼ਿਆਦਾ ਚੰਗੀ ਆ ਸੋ ਮੈਂ ਇਹਦੀ ਮੰਗ ਆ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਕੋਲੋਂ ਸਪੋਰਟਸ ਆ ਮੈਂ ਕਿਹੜੇ ਮਿਨਿਸਟਰ ਦੇ ਕੋਲ ਬਦਲਦੇ ਰਹਿੰਦੇ ਜੀਮ ਸਾਹਿਬ ਕੋਲ ਜੀਮ ਸਾਹਿਬ ਕੋਲ ਆ ਭਗਵੰਤ ਪਾਨ ਦੇ ਕੋਲ ਹੀ ਆ ਸਪੋਰਟਸ ਬੈਕ ਮੰਨ ਉਮੀਦ ਹੈ ਕਿ ਉਹ ਸ਼ਾਇਦ ਕੋਲਿਆ ਸੋਦੋ ਤੇ ਸਪੋਰਟਸ ਦੇ ਸਖਤਰ ਜਿਹੜੇ ਨੇ ਆਈਐਸ ਆਫਸਰ ਦੇਖੋ ਤੁਹਾਨੂੰ ਕਿੱਡਾ ਪ੍ਰਮਾਤਮਾ ਨੇ ਲੱਖਾਂ ਰੁਪਏ ਤੁਹਾਡੇ ਤੇ ਸਰਕਾਰਾਂ ਖਰਚ ਕਰੀਆਂ ਆਲੀ ਸ਼ਾਨ ਕੂਟੀਆਂ ਗੱਡੀਆਂ ਚ ਦਫਤਰਾ ਚ ਬੈਠਦੇ ਹੋ ਤੁਸੀਂ ਇਹਨਾਂ ਦੇ ਨਿਗਾਹ ਮਾਰ ਲਓ ਇਹਦੇ ਇਹਦੇ ਚਿਹਰੇ ਵੱਲ ਦੇਖ ਲਓ ਜਿੰਮੇਤ ਪਾਸੇ ਇਹਦੇ ਚਿਹਰੇ ਵੱਲ ਦੇਖ ਲਓ ਤੁਸੀਂ ਇਹਨਾਂ ਨੇ ਵੀ ਕੁਝ ਦੇਸ਼ ਵਾਸਤੇ ਸਟੇਟ ਵਾਸਤੇ ਕੀਤਾ ਇਹਨਾਂ ਦੀ ਸਪੋਰਟਸ ਦੇ ਮੁਤਲਕ ਇਹਨਾਂ ਦੀ ਸੁਣਵਾਈ ਕਰੋ ਔਰ ਇਹ ਮੈਨੂੰ ਦੱਸ ਰਹੇ ਸੀ ਬਿਹਾਈਂਡ ਦਾ ਅਨ ਆਫੀਸ਼ੀਅਲੀ ਕਿ ਅਸੀਂ ਕੋਈ ਲੀਡਰ ਨਹੀਂ ਛੱਡਿਆ ਆ ਆਦਮੀ ਦਾ ਕੋਈ ਸਰਕਾਰੀ ਅਫਸਰ ਨਹੀਂ ਛੱਡਿਆ ਜਦੋਂ ਅਸੀਂ ਜਾ ਕੇ ਪਹੁੰਚ ਨਹੀਂ ਕੀਤੀ ਤੇ ਸਾਡੀ ਸੁਣਵਾਈ ਕਰ ਲੋ ਸਾਡਾ 3% ਕੋਟਾ ਬਹਾਲ ਕਰ ਦਿਓ ਤਾਂ ਕਿ ਨੌਜਵਾਨਾਂ ਵਿੱਚ ਕੋਈ ਰੌਸ਼ਨੀ ਦੀ ਕਿਰਨ ਉਮੀਦ ਦੀ ਕਿਰਨ ਜਿਹੜੀ ਉਹ ਜਾਗ ਸਕੇ ਪਰ ਇਸ ਤੋਂ ਪਹਿਲਾਂ ਕਿ ਮੈਂ ਅਗਲੇ ਮੁੱਦੇ ਤੇ ਆਵਾਂ ਮੈਂ ਬੇਨਤੀ ਕਰੂੰਗਾ ਆਪਣੇ ਪ੍ਰਨੀਤ ਕੌਮ ਨੇ ਦੀ ਗੱਲ ਸੁਣੋ ਤੇ ਇੱਕ ਉਹ ਤੋਂ ਤਾਂ ਹਰਜੀਤੋਂ ਤਾਂ ਸ਼ਾਇਦ ਬਹੁਤਾ ਬੋਲ ਨਹੀਂ ਹੁੰਦਾ ਪਰਨੀਤ ਤੁਸੀਂ ਦੱਸੋ ਬ੍ਰੀਫਲੀਆ ਫੜੋ ਮੈਂ ਬੋਲੋ ਅੱਗੇ ਆਜਾ ਆ ਮਾਈਕ ਵੀ ਆ ਯੂਜ਼ ਕਰ ਲੈ ਚਲੋ ਜੀ ਬੋਲੋ ਸੰਗਣਾ ਨੇਗਾ ਜੋ ਤੇਰਾ ਦਿਲ ਕਰਦਾ ਬੋਲ ਮੇਰਾ ਨਾਮ ਪ੍ਰਨੀਕਾ ਹੈਗਾ ਮੈਂ ਮਿਕਸ ਮਾਰਚ ਨਾਟ ਵੀ ਕਲੀਅਰ ਕੀਤੀ ਆ ਪਹਿਲਾ ਮਸਤੋ ਪਹਿਲਾ ਫੈਂਸਿੰਗ ਦੀ ਪਲੇਅਰ ਸੀਗੀ ਪਰ ਫੈਂਸਿੰਗ ਦੇ ਵਿੱਚ ਮੈਨੂੰ ਉਹਨਾਂ ਦੇ ਇਕੁਪਮੈਂਟ ਸੀ ਇਹ ਜਿਆਦਾ ਮਹਿੰਗੇ ਹੁੰਦੇ ਕਿ ਮੈਂ ਸ਼ੁਰੂ ਤੋਂ ਹੀ ਇਹ ਸੋਚਿਆ ਸੀਗਾ ਕਿ ਮੈਂ ਬਹੁਤ ਹਾਈ ਲੈਵਲ ਦੇ ਜਿਹੜੇ ਪਲੇਅਰ ਹੁੰਦੇ ਨਾ ਉਹਨਾਂ ਵਿੱਚ ਫੇਰੇ ਮੇਰੀ 2004 ਤੋਂ 25 ਦੇ ਵਿੱਚ ਹਨ ਜਦੋਂ ਮੈਂ ਉਸ ਟੈਂਪਲ ਵਿੱਚ ਫਾਦਰ ਸਾਹਿਬ ਨੂੰ ਗਿਆ ਸੀਗਾ ਕਿ ਮੈਨੂੰ ਬਹੁਤ ਸਮਾਂ ਲੱਗਦਾ ਉਹਦੇ ਵਿੱਚ ਮੈਂ ਕੀ ਸਿੱਖਿਆ ਕਿ ਮੈਨੂੰ ਬਹੁਤ ਸਮਾਂ ਲੱਗਦਾ ਜਿਹਦੇ ਵਿੱਚ ਮੈਂ ਬਹੁਤ ਵਧੀਆ ਤਰੀਕੇ ਨਾਲ ਮਲੇ ਕਰਕੇ ਇਹਨਾਂ ਪੰਜਾਬ ਦਾ ਨਾਮ ਰੌਸ਼ਨ ਕਰਨਗੀ ਮੈਂ ਇੰਡੀਆ ਦੇ ਵਿੱਚ ਮੈਡਲ ਲੈ ਕੇ ਆਉਣਾ ਚਾਹੁੰਦੀ ਪਰ ਅੱਜ ਉਹ ਸਾਰੀਆਂ ਚੀਜ਼ਾਂ ਖਤਮ ਹੁੰਦੀਆਂ ਨੂੰ ਨਜ਼ਰ ਆਉਂਦੀ ਕਿ ਉਹ ਵੇਲੇ ਸਾ ਖਤਮ ਹੋਈਆਂ ਉਹ ਸਭ ਚੀਜ਼ਾਂ ਉਹ ਕਿਸ ਤਰ੍ਹਾਂ ਖਤਮ ਹੋਈਆਂ ਕਿ ਮਦਦ ਉਸ ਦੀ ਸੰਭੀ ਕਿ ਮੇਰੇ ਕਿੰਨਾ ਤਗੜਾ ਸੁਪਨਾ ਸੀਗਾ ਮੈਂ ਇੱਕ ਤੰਗਿਆ ਕੇ ਪੰਜਾਬ ਨੂੰ ਮੈਡਲ ਲੈ ਕੇ ਆਉਣਾ ਚਾਹੁੰਦੀ ਸੀ ਅੱਜ ਮੇਰੇ ਕੋਲ ਸਿਰ ਸਟੇਟ ਦੇ ਜਾਣ ਵਾਸਤੇ ਪੈਸੇ ਸ਼ੇਡ ਦੇ ਨਾਲ ਉਸਨੇ ਮੇਰੇ ਕੋਲ پیسے ਨਹੀਂ ਹੁੰਦੇ ਮੇਰੇ ਕੋਲ ਸਾਡੇ ਬਹੁਤ ਸਾਧਿਤ ਹੈਗਾ ਮੇਰਾ ਪਰ ਬਾਰ ਬਾਰ ਉਹਨਾਂ ਨੇ ਕੋਈ ਚੀਜ਼ ਪੁੱਛੀ ਪਨੀਰ ਵੇਟ ਦਾ ਆਪਰੇ ਹਨਾ ਇੱਕ ਵਾਰੀ ਸਾਨੂੰ ਦੱਸਦੇ ਕਿ ਨਹੀਂ ਪੁਜਾਰੀ ਸਕਦੀ ਕਿ ਜੋ ਉੱਥੇ ਮੈਂ ਕੀ ਕਰਾਂ ਮੇਰੇ ਦੇਹਤੇ ਕੀ ਬੀਜੀ ਹੋਗੀ ਮੈਂ ਬਾਰ ਬਾਰ ਬਿਜਾ ਸਰਕਾਰ ਕੋਈ ਉਹ ਬੇਨਤੀ ਕਰਦੀ ਅਸੀਂ ਸਾਰੇ ਪੀੜਾ ਨੇ ਖੇਡ ਕੇ ਗਲਤੀ ਕੀਤੀ ਹੈਗੀਆ ਜਾਂਦੇ ਸਾਨੂੰ ਇੱਕ ਵਾਰੀ ਦੱਸਦੇ ਕਿ ਕੋਈ ਕੁਝ ਨਹੀਂ ਕਰ ਸਕਦੇ ਸਿਰਫ ਗਰਾਉਂਡਾਂ ਬੰਦੀਆਂ ਹੈਗੀਆਂ ਪਰ ਜਿਹੜਾ ਖਿਡਾਰੀ ਦਾ ਬੁਖਤ ਹੈਗਾ इतना बढ़िया नहीं है सानू पता है ऐसी ट्रेन में जिसके इस तरह सफर कर दे हो जाने हैं सानू पता तो है कि ऐसी जो साठ लाख दिन ऐसी आप कहीं हैंडल करते हैं सानू कोई मेडिकल फैसिलिटीज या सरकार में तो कुछ नहीं मिलता है कभी कितने तक के खाते ऐसी जाने कभी कितने तक के खाते जाने हों तो काम कर रहे हैं हों तो सिटी कर रहे हैं सर मेरा एक तीस साल है ना मैं उस तो बाद में बीच मार्च लाइट की थी मिलने सिखाती हूँ तो मेरा अमृतसर तीस साल कितने हैं अमृतसर तो ਪੀਰਾਂਸ ਕੀ ਕਰ ਰਹੇ ਤੁਹਾਡੇ ਬੀਬੀ ਸਰ ਮੇਰੇ ਮੇਰੇ ਫਾਦਰ ਸਾਹਿਬ ਜਿਹੜੇ ਹੈਡ ਯਰ ਉਹ ਟੈਕਨਿਕ ਮੈਡੀਕ ਹੈਗੇ ਆ ਮਤਲਬ ਮੇਰੇ ਹਾਊਸ ਵਾਈਫ ਹੈ ਗਿਆ ਤੇ ਸਾਡੇ ਮੇਰੇ ਪੈਂਟਾ ਆਪਣੇ ਆਪ ਦੇ ਸਟੱਜ ਲੱਗੇ ਹੈ ਗਿਆ ਤੇ ਮੈਨੂੰ ਹਮੇਸ਼ਾ ਇਹ ਲੱਗਦੀ ਜੇ ਜੇ ਨੂੰ ਚਾਨਣ ਦੀ ਮਤਲਬ ਆਉਂਦਾ ਤੇ ਫਿਰ ਕਦਾਂ ਨਹੀਂ ਲੱਗਦਾ ਪਰ ਜਿਹੜੀ ਰਕਤ ਦੇ ਅੰਦਰ ਇੱਕ ਖੂਨ ਉਹ ਜਾਨ ਮਨੁੱਖਾ ਵਾਲੀ ਸੋਰਸ ਉਹ ਮੇਰੇ ਕੋਲ ਛੁੱਟ ਨਹੀਂ ਆ ਅੱਜ ਵੀ ਉਹ ਹੋ ਰਿਹਾ ਮੈਨੂੰ ਵੀ ਦਰਦਾ ਹੈਗਾ ਕਿ ਮੇਰਾ ਕੁਝ ਪਾ ਨਹੀਂ ਸਕਦਾ ਪਰ ਫਿਰ ਵੀ ਮੈਂ ਅਸਰ ਕਰਾ ਤੇ ਆ ਰਹੀ ਹਾਂ ਇਤਨਾ ਸਭ ਆਪਣੇ ਪੈਂਟਾਂ ਨਾਲ ਖਰੀ

ਮੈਂ ਨਾ ਹਾਂ ਕਿ ਮੈਂ ਹੈਬੋਟ ਐਕ੍ਰੈਸ਼ਨ ਪਰ ਕਿਸੇ ਨੇ ਸਪੋਕ ਨਹੀਂ ਹੈ ਸਭ ਤੋਂ ਪਹਿਲਾਂ ਮੈਂ ਮਾਰਾ ਜਿੱਦਤਾ ਹੋਇਆ ਪ੍ਰਸੰਨ ਜਦ ਸਪੋਰਟਿੰਗ ਨਾ ਚੁੱਕਾ ਲਿਗਾ ਮੀਡੀਆ ਲੱਗ ਪਤਾ ਹੈ ਸਰਕਾਰ ਨੇ ਬੋਲ ਸੀ ਕਿ ਸਭ ਤੋਂ ਪਹਿਲਾਂ ਮੈਂ ਇਹ ਗਣਤੁਨਾਈ ਦੇਖੋ ਪੰਜਾਬ ਦੇ ਵਿੱਚ ਪਿਛਲੇ 9 ਸਾਲਾਂ ਤੋਂ ਕੋਈ ਵੀ ਸਪੋਰਟਸ ਦੀ ਵੈਕੰਸੀ ਨਹੀਂ ਆਈ 2016 ਦੇ ਵਿੱਚ ਪੰਜਾਬ ਪੁਲਿਸ ਦੀ ਵੈਕੰਸੀ ਆਈ ਸੀ ਹੁਣ 9 ਸਾਲ ਹੋ ਗਏ ਨੇ 2025 ਚ ਕੋਈ ਵੈਕੰਸੀ ਨਹੀਂ ਆਈ ਦੇਖੋ 2016 ਦੇ ਵਿੱਚ ਮੈਂ 17 ਨਾਲ 18 ਸਾਲ ਦਾ ਹਾਂ ਉਹਨਾਂ ਸਪੋਰਟਸ ਦੀ ਪਰਦੇ ਪਾਣੀ ਚਾਹੀਦਾ ਸੀ ਕਿਉਂਕਿ ਮੇਰੀ ਉਹ ਏਜ ਹੈ ਇਸ ਬੜੀ ਹੁਣ ਜੇ ਮੰਨ ਲਓ ਸਾਰੇ ਬੁਡ ਕੱਟ ਤਾਂ ਇਹਦੇ ਕੰਗੇ ਉਹਰੇ ਜੋਗੇ ਤੁਸੀਂ 7 ਸਾਲ ਹੋਏਗੇ ਖਾਈ ਸਾਹਾ ਦੀ ਹੁੰਦੀ ਤੇ ਇਸ ਕਰਕੇ ਮੈਂ ਸਰਕਾਰ ਨੂੰ ਨਹੀਂ ਬੇਚ ਕਹਦਾ ਜਨਾ ਕਿ ਜੇ ਤੁਸੀਂ ਮੰਨੋ ਜੋ ਪ੍ਰੋਵਾਈਡ ਕਰੋਗੇ ਸਪੋਰਟਸਮੈਨ ਤਾਂ ਸਾਨੂੰ ਵੀ ਇੱਥੇ ਸਾਡੇ ਜੂਨੀਅਰ ਟੀਮ ਵਾਲਾਂਗੇ ਹੁਣ ਗਰਾਊਂਡ ਬਣਾਏ ਨੇ ਕਹਿੰਦੇ ਕਿ ਗਰਾਊਂਡ ਬਣਾ ਰਿਹਾ ਕ੍ਰੈਕ ਗਰਾਊਂਡ ਬਣਾਉਂਦਾ ਫਾਇਦਾ ਵੀ ਪਾਣੀ ਨਰਜੇ ਵਿੱਚ ਖਿਡਾਰੀ ਤਾਂ ਹੁਣ ਜੇ ਕੋਈ ਵੀ ਖਿਡਾਰੀ ਅੱਜਕੱਲ ਕੋਈ ਵੀ ਮਾਰੋ ਨਹੀਂ ਬੱਚਿਆਂ ਨੂੰ ਪਾਣੀ ਪੀ ਜ਼ਰੂਰ ਕਿ ਜੇ ਉਹਨਾਂ ਦਾ ਕੋਈ ਵਿਕਲਪ ਪਤਾ ਲੱਗਦਾ ਕਿ ਉਹਨਾਂ ਦੇ ਜਿਹੜਾ ਸਵੇਖਣਗੇ ਕੀ ਉਹ ਦੇਖੋ ਚਾਰ ਜਿਗੜੀ ਆਉਂਦੀ ਜਾਂ ਪੈਨਸਲ ਆਉਂਦਾ ਕਿਹੜਾ ਮਾਪੂਰ ਕੋਈ ਵੀ ਮਾਪੂਰ ਨਹੀਂ ਭੇਜ ਸਕਦਾ ਜੇ ਆਪਣੇ ਬੱਚੇ ਨੂੰ ਕਿੰਨੀ ਹਾਂ ਫੁੱਟ ਗੇਮ ਕਰ ਬੱਚੇ ਕੋਲ ਸੂਰਤੋਂ ਤੋਂ ਬਾਅਦ ਦੋ ਘੰਟੇ ਨਹੀਂ ਹੁੰਦੇ ਜਾਂ ਉਹ ਗੇਮ ਕਰ ਰਹੇ ਹੋ ਜਾਂ ਉਹ ਕੂਸ਼ਣ ਕਰਨਾ ਪਰ ਹੁਣ ਗਰਾਊਂਡ ਲੈਵਲ ਤੇ ਅਸੀਂ ਜਦੋਂ ਗਰਾਊਂਡ 'ਚ ਜਾਂਦੇ ਹਾਂ ਕੋਈ ਵੀ ਬੱਚਾ ਕਮਲ ਚੋਂਦਾ ਪਹਿਲਾਂ ਕਿੰਨੀ ਰੌਣਕ ਲੱਗੀ ਰਹੀ ਸੀ ਨਾ ਗਰਾਊਂਡ 'ਚ ਤੇ ਹੁਣ ਬੱਚਿਆਂ ਪੇਂਦੇ ਨਹੀਂ ਮਾਪੇ ਕਿਉਂ ਨਹੀਂ ਪੇਂਦੇ ਕੀ ਐਸੇ ਕਰ ਕੀ ਜਿਵੇਂ ਉਹ ਠੇਕੇਦਾਰ ਹੈ ਓਵੇਂ ਤੇ ਨੂੰ ਠੇਕੇ ਜਦੋਂ ਮਰਨ ਨੂੰ ਹੌਸਾ ਹੋ ਗਏ ਨਹੀਂ ਕੋਈ ਸਪੋਰਟਸ ਦੀ ਭਰਤੀ ਨਹੀਂ ਆਈ ਬੰਦਾ ਡਿਪਰੈਸ਼ਨ ਚ ਜਾਂਦਾ ਫਿਰ ਦਸ ਸੱਤ ਵਾਲੀ ਜਿੰਦਗੀ ਅੰਦਰ ਬੰਦਾ ਨਸ਼ਿਆਂ ਵਾਲਾ ਜਾਏਗਾ ਜਾਂ ਹੋਰ ਕਿਸੇ ਪਾਸੇ ਵੱਲ ਜਾਏਗਾ ਜਦੋਂ ਕੋਈ ਉਹਨੂੰ ਰਾਹ ਨਹੀਂ ਮਿਲ ਰਿਹਾ ਕਿ ਕਿਸੇ ਅੱਗੇ ਦਿੱਤੇ ਕੀ ਜਾਂ ਕੀ ਨਾ ਕੋਈ ਸਪੋਰਟਸ ਲੈਣ ਮੈਚ ਆ ਕੇ ਨਾ ਜਿਹੜਾ ਬੰਦੇ ਨੇ ਪ੍ਰੋਫੈਸ਼ਨਲੀ ਸਪੋਰਟਸ ਕਰ ਲਿਆ ਫਿਰ ਉਹ ਕੁਐਸਚਨ ਆ ਜਾਂਦਾ ਕਿ ਉਹ ਮਤਲਬ ਮੈਂ ਲੱਗਿਆ ਫਸ ਗਿਆ ਹਾਂ ਕਿ ਵੀ ਕਿੱਧਰ ਨੂੰ ਜਾਵਾਂ ਮੈਂ ਮੈਂ ਕਿਸੇ ਪਾਸੇ ਨੂੰ ਜਾ ਹੀ ਨਹੀਂ ਸਕਦਾ ਇਹ ਕਰਕੇ ਸਰਕਾਰ ਨੂੰ ਵੀ ਬੇਨਤੀ ਕਿ ਜੇ ਤੁਸੀਂ ਸਪੋਰਟਸ ਸਪੋਰਟਸ ਦੇ ਨਾਮ ਤੇ ਤੁਸੀਂ ਕਹਿ ਤarre ਕਿ ਇਸ ਸਪੋਰਟਸ ਨੂੰ ਉੱਚਾ ਕਰਿਆ ਪਰ ਜੋ ਵੀ ਪ੍ਰੋਵਾਈਡ ਕਰਨਾ ਹੈ। ਥੈਂਕ ਯੂ। ਤੁਸੀਂ ਹੁਣ ਲਗਭਗ ਸਾਰੀ ਇਹਨਾਂ ਦਾ ਦੁੱਖ ਦਰਦ ਸਮਝ ਲਿਆ। ਮੈਂ মিডিਆ ਨੂੰ ਅਪੀਲ ਕਰੂੰਗਾ। ਔਰ ਸੋਸ਼ਲ ਮੀਡੀਆ ਤੇ ਜਿਹੜੇ ਸਾਡੇ ਨਾਲ ਸੁਣ ਰਹੇ ਨੇ ਕਿ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਾਂ ਪਚਾਓ ਸਾਡੀ ਆਵਾਜ਼, ਇਹਨਾਂ ਦੀ ਆਵਾਜ਼ ਪਚਾਓ। ਸਰਕਾਰ ਦੇ ਕੌਟਰਸ ਤੱਕ ਔਰ ਮੇਰੀ ਫਿਰ ਅਪੀਲ ਹੈ ਪੰਜਾਬ ਗਵਰਨਮੈਂਟ ਨੂੰ ਕਿ ਕਾਈਂਡੀ ਪਲੀਜ਼ ਸਪੋਰਟਸ ਪਾਲਿਸੀ ਨੂੰ ਅੱਛੇ ਤਰੀਕੇ ਨਾਲ ਅਪਡੇਟ ਕਰਕੇ ਜਿਹੜਾ 3% ਦੀ ਸਪੋਰਟਸ ਕੋਟਾ 2016 ਦਾ ਬੰਦ ਹੋਇਆ ਉਸ ਨੂੰ ਬਹਾਲ ਕਰਕੇ ਨਾ ਸਿਰਫ ਪੁਲਿਸ ਭਰਤੀ ਵਿੱਚ ਬਲਕਿ ਪੰਜਾਬ ਦੇ ਸਾਰੇ ਜਿਹੜੇ ਇੰਪੋਰਟੈਂਟ ਡਿਪਾਰਟਮੈਂਟਸ ਨੇ ਇਹਨਾਂ ਨੂੰ ਮੌਕਾ ਦਿਓ ਇਹਨਾਂ ਨੂੰ ਦੇਖ ਕੇ ਹੋਰ ਆਪਣੇ ਜਿਹੜੇ ਹਜ਼ਾਰਾਂ ਲੱਖਾਂ ਸਪੋਰਟਸਮੈਨ ਬੱਚੇ ਨੇ ਜਿਹੜੇ ਉਹ ਸਪੋਰਟਸ ਉਹ ਆਕਰਸ਼ਿਤ ਹੋਣ ਤੇ ਸਪੋਰਟਸ ਪੰਜਾਬ ਦੇ ਵਿੱਚ ਵਧੇ ਤੇ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਘਟਣ ਦਾ ਤਰੀਕਾ ਸਪੋਰਟਸ ਆ ਬਹੁਤ ਵੱਡਾ ਰੋਲ ਹੈ ਆਮ ਮਾਈਸੈਲਫ ਅ ਸਪੋਰਟਸਮੈਨ ਸਾਰੀ ਜ਼ਿੰਦਗੀ ਮੈਂ ਕੁਛ ਨਾ ਪੁੱਛ WHETHER IT IS BADMINTON WHETHER IT IS FOOTBALL ਜੋ ਹੋਰ ਕੁਛ ਨਹੀਂ ਤਾਂ ਮੈਂ ਕਮ ਸੇ ਕਮ ਜਿਹੜੇ ਐਥਲੈਟਿਕਸ ਦਾ ਕੰਮ ਆ ਰਨਿੰਗ ਜੋਗਿੰਗ ਵਾਕਿੰਗ ਪੁਸ਼-ਅਪਸ ਸਕਵਾਟਸ ਵੇਕਲਿੰਗ ਅੱਜ ਵੀ ਮੈਂ ਕਰਨਾ ਚਾਹੁੰਦਾ ਹਾਂ ਔਰ ਮੈਨੂੰ ਬੜਾ ਜੋ ਸਕੂਨ ਤਾਂ ਉਹ ਸਪੋਰਟਸ ਐਕਸਰਸਾਈਜ਼ ਤੋਂ ਬਾਅਦ ਮਿਲਦਾ ਉਹ ਸ਼ਾਇਦ ਕਿਸੇ ਵੀ ਹੋਰ ਤਰ੍ਹਾਂ ਦਾ ਨਸ਼ਾ ਕਰਨ ਤੋਂ ਬਾਅਦ ਨਹੀਂ ਮਿਲਦਾ ਸੋ ਪੰਜਾਬ ਸਰਕਾਰ ਤੋਂ ਮੈਂ ਉਮੀਦ ਕਰਦਾ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਸ਼ੁਕਰੀਆ ਬੇਟੇ ਔਰ ਤੁਸੀਂ ਹੁਣ ਥੋੜੀ ਜਿਹੀ ਜਗ੍ਹਾ ਦਿਓ ਆਓ ਤੁਸੀਂ ਸਾਰੇ ਜਿਹੜੇ ਕਸ਼ਮੀਰ ਤੋਂ ਆਏ ਹੋ ਸਾਰੇ ਮੈਂ ਤੁਹਾਡਾ ਦੁਬਾਰਾ ਵੀ ਜਲਦਾ ਥੈਂਕ ਯੂ ਥੈਂਕ ਯੂ ਸਰ ਵੈਲਕਮ ਵੈਲਕਮ ਆਓ ਜਦ ਬੈਠੋ ਖੜੇ ਹੋ ਜੋ ਮੇਰੇ ਨਾਲ ਆਜੋ ਇਸ ਤਰ੍ਹਾਂ ਵਾ ਕਿ ਇਹ ਜਿਹੜੇ ਮੇਰੇ ਨਾਲ ਹੁਣ ਬੈਠਣ ਲੱਗੇ ਨੇ ਸੱਜਣ ਇਹ ਸਾਰੇ ਜੰਮੂ ਕਸ਼ਮੀਰ ਦੇ ਬਲਕਿ ਕਸ਼ਮੀਰ ਵੈਲੀ ਤੋਂ ਇਹ ਸਾਰੇ ਲਾਈਫ ਸਟਾਕ ਦਾ ਯਾਨੀ ਕਿ ਪਸ਼ੂਆਂ ਦਾ ਟ੍ਰੇਡ ਕਰਦੇ ਨੇ ਔਰ ਇਹ ਵਪਾਰ ਕਰਦੇ ਨੇ ਜਦੋਂ ਇਹ ਰਾਜਸਥਾਨ ਤੋਂ ਦਿੱਲੀ ਤੋਂ ਜਾਂ ਹਰਿਆਣੇ ਦੀ ਮੰਡੀਆਂ ਤੋਂ ਜਦੋਂ ਪਸ਼ੂ ਖਰੀਦੇ ਨੇ ਉਹਨਾਂ ਨੂੰ ਆਪਣੀ ਸਟੇਟ ਕਸ਼ਮੀਰ ਵਿੱਚ ਲੈ ਕੇ ਜਾਣਾ ਚਾਹੁੰਦੇ ਨੇ ਅਨਫੋਰਚੂਨੇਟਲੀ ਜਿਵੇਂ ਕਿ ਬਾਕੀ mafia ਪੰਜਾਬ ਦੇ ਵਿੱਚ ਜਿਵੇਂ ਕਿ ਡਰੱਗ mafia ਵਾਲਾ ਜਿਵੇਂ ਕਿ ਰੇਤਾ ਬਜਰੀ ਦਾ mafia ਹੈ ਜਿਵੇਂ ਕਿ ਹੋਰ mafia ਅਨਫੋਰਚੂਨੇਟਲੀ ਪਸ਼ੂਆਂ ਦੀਆਂ ਮੰਡੀਆਂ ਨੂੰ ਲੈ ਕੇ ਲਾਈਫਸਟਾਕ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ mafia ਵੱਡ ਚੁੱਕਾ ਹੈ ਇਹਨਾਂ ਵਿਚਾਰਿਆਂ ਦੀਆਂ ਗੱਡੀਆਂ ਰੋਕ ਕੇ ਸ਼ੰਭੂ ਬਾਰਡਰ ਤੇ ਰੋਕ ਕੇ ਔਰ ਔਰ ਪੁਲਿਸ ਤੇ ਸਰਕਾਰੀ ਅਮਲੇ ਦੀ ਮਦਦ ਨਾਲ ਉਧਰਲੇ ਪਾਸੇ ਜਦੋਂ ਮਾਧੂਪੁਰ ਮਾਧੂਪੁਰ ਕ੍ਰੋਸ ਕਰਕੇ ਆਪਣੀ ਸਟੇਟ ਜੰਮੂ ਕਸ਼ਮੀਰ ਪਾਰਨਾ ਚਾਹੁੰਦੇ ਨੇ ਇਹਨਾਂ ਦੇ ਟਰੱਕ ਰੋਕ ਕੇ ਇਹਨਾਂ ਨੂੰ ਬਲੈਕਮੇਲ ਕਰਕੇ ਇਹਨਾਂ ਨੂੰ ਆਮ ਕ੍ਰਿਸਟ ਕਰਕੇ ਬਾਵਾ ਮਰੂੜ ਕੇ ਦੱਬਕੇ ਮਾਰ ਕੇ ਇਹਨਾਂ ਕੋ ਫੀ ਗੱਡੀ ਦਾ ਸੇ 15 15000 ਰੁਪਇਆ ਗੁੰਡਾ ਟੈਕਸ ਅਗਰਾਇਆ ਜਾਂਦਾ ਵਾ ਸੋ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਤੇ ਤਾਂ ਬਖਸ਼ੋ ਪੰਜਾਬ ਨੂੰ ਕੋਈ ਤਾਂ ਕੋਈ ਜਗਾ ਛੱਡ ਦਿਓ ਜਿੱਥੇ ਟੱਟੋ ਘੱਟ ਪੰਜਾਬ ਬਹਾਦਰ ਸਟੇ ਲੋਕਾਂ ਦੀ ਸਟੇਟ ਆ ਅਸੀਂ ਪਹਾੜੀ ਨਹੀਂ ਜਾਣਿਆ ਜਾਈ ਅਸੀਂ ਤਾਂ ਹੁਣ ਕਾਇਰਤਾ ਤੇ ਐਕਸਟਰਸ਼ਨ ਦਿਸ ਇਜ਼ ਪਿਓਰ ਐਕਸਟਰਸ਼ਨ ਇਹਨਾਂ ਕੋ ਸਾਰੇ ਬਿਲਸ ਨੇ ਮੈਂ ਮਰਾਜ਼ ਨੂੰ ਕਹਾਂਗਾ ਆਪਣੀ ਗੱਲ ਕਹਿਣਗੇ ਜਿੱਥੋਂ ਇਹ ਮਾਲ ਖਰੀਦੇ ਨੇ ਉਥੋਂ ਦੇ ਬਿਲ ਉਥੋਂ ਦੇ ਗੇਟ ਪਾਸ ਨੇ ਔਰ ਜਿਹੜਾ ਪੰਜਾਬ ਦਾ ਲਾਈਫਸਟਾਕ ਐਕਟ ਹੈਗਾ ਦੈਟ ਸੇਜ਼ ਔਰ ਲਾਈਫਸਟਾਕ ਤੇ ਕੋਈ ਟੈਕਸ ਨਹੀਂ ਲੱਗ। ਜੀਐਸਟੀ ਵਗੈਰਾ ਹੈ ਨਹੀਂ ਗਈ। ਇਹਨਾਂ ਦੇ ਕੋ ਪੂਰਾ ਐਕਟ ਦਾ ਮੈਨੂੰ ਪੜਾਇਆ ਹੈ ਇਹਨਾਂ ਨੇ ਉਹਦੇ ਲਿਖਿਆ ਹੋਆ ਕਿ ਜਦੋਂ ਕਿਸੇ ਦੇ ਕੋਲ ਬਿੱਲ ਹੈ, ਗੇਟ ਪਾਸ ਹੈ ਤਾਂ ਉਹ ਟਰਾਂਜ਼ਿਟ ਵਿੱਚ ਜਾ ਰਿਹਾ ਉਹਦੇ ਤੋਂ ਪੰਜਾਬ ਦੀ ਸਰਕਾਰ ਕੋਈ ਟੈਕਸ ਨਹੀਂ ਲੈ ਸਕਦੀ ਲੇਕਿਨ ਨਹੀਂ ਭਈ। ਇਹਨਾਂ ਕੋਲ ਕੋਈ ਮਾਫੀਆ ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਇਹਨਾਂ ਨੇ ਜੋ ਮੈਨੂੰ ਦੱਸਿਆ ਹੋਆ ਉਹ ਗਵਰਨਮੈਂਟ ਆਈਡੈਂਟੀਫਾਈ ਕਰੇ ਕਿ ਇਹ ਜਿਹੜਾ ਕੈਟਰਲ ਫੇਅਰ ਮਾਫੀਆ, ਲਾਈਫਸਟਾਕ ਮਾਫੀਆ, ਪਸ਼ੂਆਂ ਦਾ ਮਾਫੀਆ ਜਿਹੜੇ ਮੇਲੇ ਲੱਗਨੇ ਚਾਹੀਦੇ ਸੀ ਉਹ ਤਾਂ ਲਾਉਂਦੇ ਨਹੀਂਗੇ। ਸੁੱਕੀ ਕਮਾਈ ਕਰਦੇ ਕੋਈ ਹੋਰ ਮਿਹਨਤ ਕਰਕੇ ਆ ਰਿਹਾ ਤਾਂ ਉਹਦੇ ਚੋਂ ਅਸੀਂ ਰਾਕੇ ਡਾਕਾ ਮਾਰ ਕੇ ਉਹਦੇ ਕੋ ਪੈਸੇ ਐਕਸਟਰੋਟ ਕਰੀਏ ਇਹਨਾਂ ਨੇ ਨਾਮ ਅਪਰੋਕਸੀਮੇਟਲੀ ਦੱਸਿਆ ਕੋਈ ਮਿਸਟਰ ਸਨੀ ਆਲੂਵਾਲੀਆ ਨੇ that is subject to correction ਔਰ ਇਹਨਾਂ ਨੇ ਕਿਹਾ ਕਿ ਉਹਦਾ ਹੀ ਕੋਈ ਰਿਸ਼ਤੇਦਾਰ ਦੂਜੇ ਪਾਸੇ ਉਹ ਇੱਥੇ ਪਹਿਲਾਂ ਘਿਰਦੇ ਨੇ ਉਹਦਾ ਹੀ ਕੋਈ ਸਾਲਾ ਭਨੋਈਆ ਉਧਰ ਪਰਲੇ ਪਾਸੇ ਮਾਧੋਪੁਰ ਵਿੱਚ ਕੀ ਨਾਮ ਉਹਦਾ ਦੱਸਦੇ ਤੁਸੀਂ ਇੱਕ ਬੰਦੇ ਦਾ ਨਾਮ ਦੱਸਦੇ ਤੁਸੀਂ ਸਰਪਜੀਤ ਸਿੰਘ ਆ ਵਿਚਾਰੇ ਇਹਨਾਂ ਨੂੰ ਪਤਾ ਨਹੀਂ ਸਾਰੇ ਮਾਈਨੋਰਟੀਜ਼ ਨੂੰ ਬਿਲੋਂਗ ਕਰਦੇ ਨੇ ਘੱਟ ਗਿਣਤੀਆਂ ਦੇ ਮੁਸਲਮਾਨ ਉੱਥੋਂ ਜੰਮੂ ਕਸ਼ਮੀਰ ਤੋਂ ਜਾਂ ਹੋਰ ਪਾਈਚਾਰੇ ਵੀ ਹੋਣਗੇ ਗੁੱਜਰ ਵੀ ਹੋਣਗੇ ਇਹ ਵਿਚਾਰੇ ਆਪਣਾ ਰੋਜ਼ੀ ਰੋਟੀ ਕਮਾਉਂਦੇ ਨੇ ਤਾਂ ਮੈਂ ਪੰਜਾਬ ਸਰਕਾਰ ਦੇ ਲਾਈਫਸਟਾਕ ਡਿਪਾਰਟਮੈਂਟ ਜਿਹੜਾ ਵੀ ਰੂਰਲ ਡਿਵੈਲਪਮੈਂਟ ਨਾਲ ਕਨੈਕਟਡ ਹੈ ਆਈ ਬਲੀਵ ਮੈਂ ਸੈਕਟਰ ਸਾਹਿਬ ਨਾਲ ਗੱਲ ਵੀ ਕਰੂੰਗਾ ਡਾਇਰੈਕਟਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ ਘੱਟੋ ਘਾਟ ਇਹਨਾਂ ਦੀ ਪ੍ਰੋਟੈਕਸ਼ਨ ਕੀਤੀ ਜਾਵੇ ਇਹ ਜੇ ਨਹੀਂ ਇਹਨਾਂ ਦੀ ਪ੍ਰੋਟੈਕਸ਼ਨ ਉਹਦਾ ਇਹਦਾ ਮਤਲਬ ਕੀ ਹੈ ਉਹ ਜਿਹੜਾ ਮਾਫੀਆ ਵਾ ਉਹ ਥੱਲਿਓ ਤੁਹਾਡੇ ਅਫਸਰਾਂ ਨੂੰ ਪੈਸੇ ਦਿੰਦਾ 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 ਹਫਤਾ ਤੱਕ ਇਹਨਾਂ ਦਿੰਦਾ ਤਾਂ ਕਰਕੇ ਇਹਨਾਂ ਦੀ ਕੋਈ ਵਿਚਾਰਾਂ ਦੀ ਜਿਹੜੀ ਆ ਹਿਫਾਜ਼ਤ ਨਹੀਂ ਕਰ ਰਿਆ। ਤੋਂ ਮੈਂ ਹੁਣ ਮਹਾਰਾਜ ਨੂੰ ਕਹੂੰਗਾ ਕਿ ਆਪਣੀ ਗੱਲ 2 ਮਿੰਟ ਬਰੀਫਲੀ ਇਹ ਵੀ ਆਪਣੀ ਮੀਡੀਆ ਦੇ ਕੋਲ ਗੱਲ ਰੱਖ ਲੈਣ। ਆ ਵੀ ਲੈ ਲੋ। ਆਪਾਂ ਲੋ। ਚਲੋ ਚਲੋ ਕਰੋ ਗੱਲ। ਸਭ ਤੋਂ ਪਹਿਲੇ ਬਹੁਤ ਸ਼ੁਕਰੀਆ ਕਰਦੇ ਹਾਂ ਮਹਾਰਾਜ ਸਾਹਿਬ ਦਾ ਜਿਨ੍ਹਾਂ ਨੇ ਅਮੇ ਟਾਈਮ ਦਿਆ ਹੈ। ਔਰ ਹਮਾਰੀ ਬਾਤ ਸੁਣਾ ਕੇ ਰੋ ਇਸ ਕੋ ਹੈਰਤ ਕਰਕੇ ਕਿ बिल्कुल एक यकी की और मदद भी की और उन्होंने कर भी दिया और उसके बाद आप लोगों का भी शुक्रिया हम जम्मू कश्मीर से आए हुए हैं अपने तक्रीबन तीन दिन हो गए यहाँ पे हम बहुत परेशान हैं हमारी इंडस्ट्री को इतना मतलब उन्होंने तो रुको के रखा है इस टाइम हमारे श्रीनगर कश्मीर में जन्म हम मरे का सीज़न होता है या हमारे लिए वहाँ पर बिल्कुल बड़ा पीक सीज़न होता है और आप लोगों को शायद पता हो कि मीट हमारी एसल शल है जैसे दूसरे लोगों के लिए अगर मीट को हम देखे जाए तो उनके लिए वो लक्जरी आइटम है लेकिन जम्मू कश्मीर के लोगों के लिए एक एसेंशियल आइटम है और वहाँ इसको रोजमर्रा की चीज़ों में गिना जाता है लेकिन बात ने मुकाम है कि पंजाब में कट्टरफेयर एक्ट है तो ये कहता है कि जो पंजाब में कट्टर मेला लगेगा तो वहाँ से जो तो भी कहकर सरकार ले सकते हैं वो ले सकते हैं हम उसको ऑब्जेशन करते हैं ना ही कर ले साल पंजाब से ले तो उसका भरपूर को तो पैसे देते दे हैं दे। लेकिन क्या होगा कि कैसे ठेके देते दे हैं तो निजी सतह के जितने भी अफिसर होते हैं डिपार्टमेंट को दूसरे डिपार्टमेंट को उनकी बदल के साथ हमारे ट्रांस गाड़ी आते है कहीं राजस्थान से आते है कोई दिल्ली से आते कोई हरियाणा से आते कोई गंगा मंदिर फ्लोरी से आते बिल्कुल उनको चुनकू भारत में पकड़ते और उसके बाद अगर वहाँ से अपनी गाड़ी छूट जाए तो भारत को पकड़ते हैं कि पंद्रह पंद्रह रुपये हमें दे दो कैपिटल के नाम जब के हम उनसे कहते हैं कि जना हम तो सबसे बोला आपको देना है देना नहीं है तो फिर आपको उसके लिए आगे आप

हम हाँ सरकार पंजाब सरकार से ये पूछते हैं कि अगर उन्होंने जो लोगों को ये ठेका दे रखा है हमें कोई अगला नहीं है कि वो ये कैलियर कर ले कि उन लोगों का ठेका हिंदुस्तान कर दिया या पंजाब कर दिया

वो सारी हमारे यहाँ के लोग भी परेशान है तो हम यहाँ की सरकार से भी गुजारिश करते हैं कि जनाब को देख लीजिए ये बहुत गलत हो रहा है गैरकानूनी काम हो रहा है सरकार के अगर कानून है अगर कानून के किसी में लिखा है कि, है कि तो दे है। तो वो नोटिफिकेशन निकाले वो आरोप निकाले तो न

ਔਰ ਸਾਡੇ ਪੰਜਾਬ ਦੇ ਬਹੁਤ ਮਹਾਨ ਸਪੂਤ ਉਹਨਾਂ ਦਾ ਜਿਹੜਾ ਅੱਜ ਦਿਹਾੜਾ ਮਨਾਇਆ ਜਾ ਰਿਹਾ ਵਾ ਸ਼ਹਾਦਤ ਦਾ ਉਹਨਾਂ ਨੂੰ ਮੈਂ ਪ੍ਰਣਾਮ ਕਰਦਾ ਵਾਂ ਸਲੂਟ ਕਰਦਾ ਵਾਂ ਔਰ ਮੈਂ ਸਮਝਦਾ ਕਿ ਸ਼ਹੀਦ ਉਦਮ ਸਿੰਘ ਜੀ ਨੂੰ ਅੱਜ ਦੇ ਦਿਨ ਵਿੱਚ ਇੱਕ ਬਿਫਿਟਿੰਗ ਟ੍ਰਿਬਿਊਟ ਹੋਵੇਗਾ ਅਗਰ ਸਾਡੇ ਵੱਲੋਂ ਉਠਾਏ ਦੋ ਛੋਟੇ ਛੋਟੇ ਮਸਲੇ ਪੰਜਾਬ ਸਰਕਾਰ ਇਹਨਾਂ ਦੀ ਇਹਨਾਂ ਨੂੰ ਰਿਜ਼ੋਲਵ ਕਰ ਦੋਗੀ ਤਾਂ ਉਹ ਵੀ ਉੱਥੇ ਉੱਤੇ ਬੈਠੇ ਦੇਖਣਗੇ ਕਿ ਹਾਂ ਸਾਡੇ ਅੱਜ ਦੇ ਦਿਨ ਤੇ ਕੁਝ ਸਰਕਾਰ ਨੇ ਫਰਾਕ ਦੇ ਜੀ ਦਿਖਾਈ ਆ ਸਾਡੇ ਖਿਡਾਰੀਆਂ ਦੀ 3% ਕੋਟਾ ਬਹਾਲ ਕਰ ਦਿਓ ਤੇ ਇਹਨਾਂ ਵਿਚਾਰੇ ਜਿਹੜੇ ਬਾਹਰੋਂ ਆਉਂਦੇ ਨੇ ਟਰਾਂਜ਼ਿਟ ਪਸ਼ੂ ਲੈ ਕੇ ਜਾਂਦੇ ਇਹਨਾਂ ਦੀ ਵੱਧ ਹਾਲੀ ਐਕਸਟਰਸ਼ਨ ਡਾਕਾ ਗੁੰਡਾ ਟੈਕਸ ਉਹ ਬੰਦ ਕੀਤਾ ਜਾਵੇ ਔਰ ਵੈਸੇ ਵੀ ਪੰਜਾਬ ਦੇ ਵਿੱਚ ਜੋ ਇੱਕ ਪੁਲਿਸ ਰਾਜ ਬਹਾਲ ਕੀਤਾ ਗਿਆ ਉਸ ਨੂੰ ਵੀ ਬੰਦ ਕੀਤਾ ਜਾਵੇ ਇਨਸਾਫ ਦਾ ਰਾਜ ਬਹਾਲ ਕੀਤਾ ਜਾਵੇ ਤੁਸੀਂ ਫੋਟੋਆਂ ਟੰਗੀਆਂ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਜਿਨ੍ਹਾਂ ਨੇ ਸਾਡਾ ਸੰਵਿਧਾਨ ਬਣਾਇਆ ਉਸੇ ਸੰਵਿਧਾਨ ਨੂੰ ਤੁਸੀਂ ਚਿੱਕੇ ਤੇ ਟੰਗਦੇ ਹੋ ਰੋਜ਼ ਤੁਸੀਂ ਫੋਟੋ ਟੰਗਿਆ ਸ਼ਹੀਦ ਭਗਤ ਸਿੰਘ ਜੀ ਦੀ ਉਸੇ ਸ਼ਹੀਦ ਭਗਤ ਸਿੰਘ ਦੀਆਂ ਭਾਵਨਾਵਾਂ ਨੂੰ روند ਰਹੇ ਹੋ ਥੱਲੇ ਕੁਚਲ ਰਹੇ ਹੋ ਉਹਨਾਂ ਦੀ ਕੇਸਰੀ ਪੱਗ ਬੰਨਣ ਨਾਲ ਤੁਸੀਂ ਸ਼ਹੀਦ ਭਗਤ ਸਿੰਘ ਨਹੀਂ ਬਣ ਸਕਦੇ ਤੁਸੀਂ ਇਹ ਸੋਚੋ ਕਿ ਸ਼ਹੀਦ ਭਗਤ ਸਿੰਘ ਨੇ ਕੇਸ ਨਿظام ਦੇ ਨਾਲ ਕੇਸ ਸ਼ਹੀਦ ਉਦਮ ਸਿੰਘ ਵਰਗਿਆਂ ਨੇ ਬਹਾਦਰ ਲੋਕਾਂ ਨੇ ਕੇਸ ਨਿظام ਨਾਲ ਟੱਕਰ ਲਈ ਆਪਣੀ ਜਾਨ ਵੀ ਗਵਾ ਦਿੱਤੀ ਤੇ ਉਹਨਾਂ ਦੇ ਅਸੂਲ ਕੀ ਸੀਗੇ ਉਹ ਬੇਇਨਸਾਫੀ ਦੇ ਖਿਲਾਫ ਲੜਦੇ ਸੀ ਉਹ ਇਨਸਾਫ ਦੇ ਵਾਸਤੇ ਲੜਦੇ ਸੀ ਜਦਕਿ ਤੁਸੀਂ ਰਾਜ ਭਾਗ ਲੈ ਕੇ ਬੇਇਨਸਾਫੀ ਨੂੰ ਤਰਜੀਹ ਦੇ ਰਹੇ ਹੋ ਔਰ ਤੁਸੀਂ ਇਨਸਾਫ ਨੂੰ ਦਬਾ ਰਹੇ ਹੋ ਇਹ ਅੱਜ ਦੇ ਦੋਨਾਂ ਵਿਸ਼ਿਆਂ 'ਚ ਵੀ ਤੁਹਾਨੂੰ ਨਜ਼ਰ ਆਉਂਦਾ ਹੋਵੇਗਾ ਸੋ ਸਾਰਿਆਂ ਦਾ ਮੇਰੇ ਨਾਲ ਜੁੜਨ ਵਾਸਤੇ ਬਹੁਤ-ਬਹੁਤ ਸ਼ੁਕਰੀਆ। ਮਾਰੀ ਦੋ ਗੱਲ ਆ ਸੀ 20 ਦਿਨ ਪਹਿਲੇ ਉਹਨੇ ਫੱਕਦੀ ਹੈ। ਉਹ ਉਹਨੇ ਸੀ ਐਮਐਲ ਅੰਜੋਕ ਦੇ ਹੋਰ ਅੱਜ ਕੁੰ ਗੱਲ ਨੂੰ ਪਤਾ ਪਹੁੰਚੀ ਕਿ ਉਹ ਬੋਲੇ ਕੋਰਟ ਵਿੱਚ ਕੇਸ ਹੈ। ਦੋ ਗੱਟੀਆਂ ਦੋ ਗੱਟੀਆਂ ਆ ਦੇਖ ਲੋ ਬਚਾਰੇ ਕਹਿ ਰਹੇ ਨੇ ਕਿ ਸਾਡੀਆਂ 20 ਦਿਨ ਹੋ ਗਏ ਨੇ। 20 ਦਿਨ ਹੋ ਗਏ ਨੇ। ਇਨਕੇ ਸਾਥ ਮੈਂ ਉਹ ਵੀ ਉਹਦੀ ਮਦਦ ਕਰਨਾ ਤੁਹਾਡੀ 20 ਦਿਨ ਹੋ ਗਏ ਨੇ। ਪਸ਼ੂ ਵੀ ਸਿਮ ਜੀ ਕਿ ਗੱਡੀਆਂ ਗੱਡੀਆਂ ਪਸ਼ੂ ਗਰਿਆ ਉਹ ਵੀ ਕੱਢਿਆ ਤਾਂ ਛੁੱਟ ਗਏ ਲੇਕਿਨ ਪਸ਼ੂ ਕਾ ਕੋਟ ਮੈਂ ਕਿਹ ਡਾਲ ਕੇ ਰੱਖਾ ਹੋ ਨਾ ਉਸਕੋ ਦੇ ਦੋ ਗੱਡੀਆਂ ਦੇ ਪਸ਼ੂ ਉਹਨਾਂ ਨੂੰ ਇੱਕ ਮਹੀਨਾ ਹੋ ਗਿਆ ਵਿਚਾਰਿਆਂ ਨੂੰ ਦੇ ਨਹੀਂ ਰਹੇ ਇਹਨਾਂ ਦਾ ਇਹਨਾਂ ਦੀ ਪ੍ਰਾਪਰਟੀ ਆ ਉਹ ਕਦੀ ਕਹਿੰਦੇ ਆ ਕੋਰਟ ਚਲ ਜੋ ਗਦਿਆ ਕੋਰਟ ਚਲ ਜੋ ਦਿਸ ਇਜ਼ ਹਾਈਟ ਆਫ ਯੂ نو ਆ ਵੁਡ ਸੇ ਇਨਜਸਟਿਸ ਸੋ ਮਾਫੀਆ ਹੀ ਆ ਤੇ ਹਰ ਚੀਜ਼ ਤੇ ਮਾਫੀਆ ਹੀ ਆ ਨਾਮ ਦੇ ਠੇਕਾ ਲੈ ਲੇ ਇਕ ਨਾ ਕਿਸ ਨੇ ਕੋਈ ਜੋ ਇਹਨਾਂ ਨਾਮ ਦੱਸਿਆ ਹੁਣ ਸਬਜੈਕਟ ਟੂ ਕਰੈਕਸ਼ਨ ਹੈ ਕੋਈ ਮਿਸਟਰ ਸਨੂ ਸਨੀ ਆਲੂ ਵਾਲੀ ਉਹਨੂੰ ਸਾਰੇ ਪੰਜਾਬ ਦਾ ਟਿਕਾ ਲਿਆ ਹੋਇਆ ਇਹ ਹੁਣ ਦੇ ਦੱਸਣਗੇ ਤੁਹਾਨੂੰ ਐਗਜ਼ੈਕਟਲੀ ਸੋ ਉਹ ਠੇਕਾ ਕਹਿੰਦਾ ਕਿ ਹੁਣ ਪੰਜਾਬ ਮੇਰੀ ਰਿਆਸਤ ਆ ਇਹਦੇ ਵਿੱਚ ਕੋਈ ਨੰਗੂਗਾ ਵੀ ਤਾਂ ਮੈਂ ਪੈਸੇ ਲੈਣੇ ਆ ਨਹੀਂ ਤਾਂ ਮੈਂ ਟੰਗੂਗਾ ਤੇ ਪੈਸੇ ਲਵਾਂ ਪਤਾ ਨਹੀਂ ਹੁਣ ਕੀ ਹੋਊ ਬਾਅਦ ਚ ਪਤਾ ਕਰ ਲੋ ਤੁਸੀਂ ਠੀਕ ਹੈ ਤਾਂ ਮੇਰੇ ਨਾਲ ਜੁੜਨਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਵਾਰੀ মিডিਆ ਨੂੰ ਬੇਨਤੀ ਕਿ ਕੁਝ ਥੋੜਾ ਸਪੋਰਟਸ ਵਾਲਿਆਂ ਦੀ ਜ਼ਰੂਰ 1 ਟੂ 1 ਅਗਰ ਤੁਸੀਂ ਕਰ ਲਓ ਤੇ اگر ਇਹਨਾਂ ਦੀ ਵਿਚਾਰੇ ਗਰੀਬਾਂ ਦੀ ਅਗਰ 1 ਟੂ 1 ਕਰਕੇ ਹਾਈਲਾਈਟ ਕਰ ਦੋ ਆਈ ਵਿ ਬੀ ਵੈਰੀ ਗ੍ਰੇਟਫੁਲ ਮੇਰੇ ਨਾਲ ਜੁੜਨੀ ਤੁਹਾਡਾ ਫਿਰ ਇੱਕ ਵਾਰ ਫਿਰ ਸ਼ਹੀਦ ਭਗਤ ਅਸ਼ੀਦੂਦਰ ਸਿੰਘ ਜੀ ਨੂੰ